ਮੈਂ ਕਿਸੇ ਦਾ ਖੂਨ ਵੰਗੋਲਣਾ, ਨਾ ਮੈਂ ਕਿਸੇ ਨੂੰ ਮਾਰਨਾ, ਨਾ ਮੈਂ ਕਿਸੇ ਦਾ ਖੂਨ ਵੰਗੋਲਣਾ, ਨਾ ਮੈਂ ਕਿਸੇ ਨੂੰ ਮਾਰਨਾ। ਫਿਰ ਗੱਲ ਤੋਂ ਸਮਝ ਹੀ ਗਏ ਹੋਵੋਗੇ, ਸ਼ਬਦ ਤੋਂ ਸਮਝ ਗਏ ਹੋਵੋਗੇ। ਕਹਿੰਦਾ ਮੈਂ ਨਹੀਂ ਕਿਸੇ ਦਾ ਖੂਨ ਵੰਗੋਲਦਾ। ਫਿਰ ਉਹਨੇ ਦੂਜਾ ਉਪਾਅ ਚੁਣਿਆ, ਕਹਿੰਦਾ ਮੈਂ ਦਸ ਸਾਲ ਇੱਕ ਕਰ। ਫਿਰ ਐਵੇਂ ਆਪਾਂ ਕਰਦੇ ਆ ਨਾ, ਦੋ ਘੰਟੇ ਹੋ ਗਏ, ਤਿੰਨ ਘੰਟੇ ਹੋ ਗਏ, ਪੰਜ ਘੰਟੇ ਹੋ ਗਏ, ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਏ, ਤਿੰਨ ਸਾਲ ਹੋ ਗਏ, ਐਵੇਂ ਉਸ ਕਰਿਆ ਗਿਆ। ਫਿਰ ਰਾ- ਫਿਰ ਉਹ ਕੀ ਕਹਿੰਦੇ ਹੁੰਦੇ ਨੇ, ਦਸ ਸਾਲ ਹੋ ਗਏ ਸਾਰੇ ਐਵੇਂ ਕਰਦੇ ਕਰਦੇ ਸੱਚੇ ਮਨ ਨਾਲ ਨਹੀਂ ਹੋਇਆ। ਦਸ ਸਾਲ ਹੋ ਗਏ, ਰਾਮ ਰਾਮ ਜੀ ਆਏ ਨਹੀਂ। ਫਿਰ ਰਾਖਸ਼ ਕਹਿੰਦਾ ਆਇਆ ਤਾਂ ਹੈਗਾ ਨਹੀਂ ਕੋਈ, ਮੈਨੂੰ ਉੱਲੂ ਬਣਾ ਕੇ ਜਾਂਦੇ। ਫਿਰ ਹਨਾ ਉਹਦਾ ਸ਼ਾਮ ਹੋ ਗਈ ਸੀ, ਉਹਦਾ ਟਾਈਮ ਟੇਬਲ ਦਾ ਟਾਈਮ ਹੋ ਗਿਆ ਸੀ। ਕਹਿੰਦਾ ਮੇਰਾ ਟਾਈਮ ਟੇਬਲ ਦਾ ਟਾਈਮ ਹੋ ਗਿਆ। ਫਿਰ ਟਾਈਮ ਟੇਬਲ ਦਾ ਟਾਈਮ ਹੋ ਗਿਆ, ਫਿਰ ਉਹ ਹਨਾ ਸੱਚੇ ਮਨ ਨਾਲ ਐਵੇਂ ਉਵੇਂ ਕੁਛ ਨਹੀਂ ਕੀਤਾ ਉਹਨੇ। ਫਿਰ ਤਪੱਸਿਆ ਕਰ ਰਿਹਾ ਸੀਗਾ, ਰਾਮ ਜੀ ਆ ਕੇ ਕਹਿੰਦੇ ਦੋ ਸਕਿੰਟ ਚ। ਫਿਰ ਜਦੋਂ ਰਾਖਸ਼ ਦੀ ਅੱਖਾਂ ਖੁੱਲੀਆਂ, ਫਿਰ ਕਹਿੰਦਾ ਰਾਖਸ਼ ਕਿ ਤੂੰ ਪਹਿਲਾਂ ਦਸ ਸਾਲ ਹੋ ਗਏ ਤੂੰ ਆਇਆ ਨਹੀਂ, ਕਿਹਨੀ ਤਪੱਸਿਆ ਕੀਤੀ? ਮੈंने ਦੋ ਸਕਿੰਟ ਕੀ ਤਪੱਸਿਆ ਕੀਤੀ, ਤੂੰ ਆ ਗਿਆ। ਫਿਰ ਰਾਮ ਜੀ ਕਹਿੰਦੇ ਤੈਨੇ ਸੱਚੇ ਮਨ ਨਾਲ, ਸੱਚੇ ਦਿਲ ਨਾਲ ਤਪੱਸਿਆ ਨਹੀਂ ਕੀਤੀ। ਫਿਰ।